ਸਤਿ ਸ਼੍ਰੀ ਅਕਾਲ। ਹੋਏ ਹਾਂ ਲਾਈਵ। ਅੱਜ ਸ਼ਹਿਰ ਜਾਣਾ ਪੈ ਗਿਆ ਸੀਗਾ, ਥੋੜ੍ਹੇ ਬਿਜੀ ਸੀ ਕਿ ਲਾਈਵ ਨਹੀਂ ਤਾਂ ਆਪਾਂ 10, 10:30 ਵਜੇ ਕਰਨਾ ਸੀਗਾ। ਸੋਚਿਆ ਵੀ ਸ਼ਾਮ ਨੂੰ ਕਰਾਂਗੇ ਲਾਈਵ, ਗੱਲਬਾਤ ਜਿਹੜੀ ਕਰਨੀ ਆ ਆਪਣੇ ਸਬਸਕ੍ਰਾਈਬਰ ਨਾਲ, ਮਿੱਤਰ ਪਿਆਰਿਆਂ ਨਾਲ। ਕਿਉਂਕਿ ਨਿਰੰਤਰਤਾ ਜਿਹੜੀ ਬਹੁਤ ਜ਼ਰੂਰੀ ਹੈ ਕਿਸੇ ਵੀ ਰਿਸ਼ਤੇ ਦੇ ਵਿੱਚ, ਕਿਸੇ ਦੇ ਜਿਹੜੀ ਨਿਰੰਤਰਤਾ, ਜਿਹੜੀ ਜੁੜੇ ਰਹਿਣਾ, ਰਿਸ਼ਤਾ ਬਣਿਆ ਰਹਿੰਦਾ ਜੁੜੇ ਰਹਿਣ ਨਾਲ। ਜੇਕਰ ਅਸੀਂ ਨਿਰੰਤਰ ਆਪਣੀ ਆਵਾਜਾਈ ਰੱਖਦੇ ਹਾਂ, ਨਿਰੰਤਰ ਜੁੜੇ ਰਹਿੰਦੇ ਹਾਂ। ਹਰਜਸ ਔਲਖ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਤੇ ਮੈਂ ਗੱਲ ਕਰ ਰਿਹਾ ਸੀ ਵੀ ਜੇਕਰ ਅਸੀਂ ਜੁੜੇ ਰਹਿੰਦੇ ਹਾਂ ਤਾਂ ਪਿਆਰ ਜਿਹੜਾ ਬਰਕਰਾਰ ਰਹਿੰਦਾ। ਜੁੜੇ ਰਹਿਣ ਨਾਲ ਨਿਰੰਤਰਤਾ ਬਣੀ ਰਹਿੰਦੀ ਹੈ, ਤਾਂ ਸਾਡਾ ਜਿਹੜਾ ਰਿਸ਼ਤਾ ਬਣਿਆ ਰਹਿੰਦਾ। ਤੇ ਇਹ ਜਿਹੜਾ ਮੇਰਾ ਲਾਈਵ ਕਰਨ ਦਾ ਜਿਹੜਾ ਇੱਕ ਸਾਰਥਕ ਵਿਊ ਆ, ਸਾਰਥਕ ਸੋਚ ਆ ਮੇਰੀ, ਇਹੀ ਆ ਵੀ ਆਪਣੇ ਜਿਹੜੇ ਮਿੱਤਰ ਪਿਆਰੇ ਆ, ਭੈਣ ਭਰਾ, ਸਾਰਿਆਂ ਨਾਲ ਜੁੜੇ ਰਹੀਏ। ਹਰਜਸ ਔਲਖ ਜੀ ਜੁੜੇ ਹੋਏ ਆ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਚੈਨਲ ਦੇ ਉੱਪਰ। ਕਿਉਂਕਿ ਜੇਕਰ ਅਸੀਂ ਜੁੜੇ ਰਹਿੰਦੇ ਹਾਂ ਤਾਂ ਕੁਛ ਨਾ ਕੁਛ ਇੱਕ ਦੂਸਰੇ ਤੋਂ ਸਿੱਖਦੇ ਹਾਂ, ਬੜਾ ਕੁਛ ਸਿੱਖਣ ਨੂੰ ਮਿਲ ਰਿਹਾ। ਤੇ ਜਿਹੜੇ ਵੀ ਮਿੱਤਰ ਪਿਆਰੇ ਜੁੜਦੇ ਆ ਲਾਈਵ ਦੇ ਵਿੱਚ, ਕਿਉਂਕਿ ਆਪਾਂ ਜਿਹੜੇ ਜੁੜ ਕੇ ਮੇਰਾ ਜਿਹੜਾ ਟਾਰਗੇਟ ਹੈ, ਮੇਰੀ ਇੱਕ ਸੋਚ ਹੈ ਵੀ ਕੁਛ ਨਾ ਕੁਛ ਜਿਹੜਾ ਸੀ YouTube ਤੋਂ ਮੈਂ ਸਿੱਖਿਆ, ਆਪਣੇ ਸਮੇਂ ਦੇ ਵਿੱਚ ਦੇ ਕੇ, ਸਮਾਂ ਦੇ ਕੇ, ਵੀਡੀਓ ਦੇਖ ਕੇ, ਬਹੁਤ ਸਾਰੇ ਜਿਹੜੇ ਵੱਡੇ ਵੱਡੇ ਯੂਟਿਊਬਰ ਆ, ਉਹਨਾਂ ਦੀ ਜਿਹੜੀ ਥਿਉਰੀ ਮੈਂ ਸਿੱਖੀ ਆ, ਉਹਨਾਂ ਤੋਂ ਦੇਖਿਆ ਵੀ ਉਹ ਮੈਂ ਸੋਚਦਾ ਵੀ ਕੁਛ ਕੁਛ ਟਿਪਸ ਜਿਹੜੀ ਜਿਨ੍ਹਾਂ ਦਾ ਮੈਨੂੰ ਫਾਇਦਾ ਹੋਇਆ, ਉਹ ਕਿਤੇ ਨਾ ਕਿਤੇ ਸ਼ੇਅਰ ਕੀਤੀਆਂ ਜਾਣ ਆਪਣੇ ਮਿੱਤਰ ਪਿਆਰਿਆਂ ਨਾਲ, ਤਾਂ ਕਿ ਜਿਹੜੀ ਸਾਰੇ ਆਪਣੇ ਇਸ ਚੀਜ਼ ਦਾ ਫਾਇਦਾ ਲੈ ਲੈਣ YouTube ਤੋਂ।
ਤੇ ਬਹੁਤ ਬਹੁਤ ਜਿਹੜਾ ਧੰਨਵਾਦ ਸਾਰਿਆਂ ਦਾ ਜਿਹੜੇ ਵੀ ਜੁੜਦੇ ਆ, ਹੋਰ ਨਵੇਂ ਨਵੇਂ ਸੱਜਣ ਜਿਹੜੇ ਜੁੜ ਰਹੇ ਆ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਪਿਆਰ ਆ ਜਿਹੜਾ, ਜਿਵੇਂ ਸਾਡੇ ਬਜ਼ੁਰਗ ਕਹਿੰਦੇ ਆ, ਸਿਆਣੇ ਕਹਿ ਕੇ ਗਏ ਆ, ਗੁਰੂ ਪੀਰ ਪੈਗੰਬਰ ਕਹਿ ਕੇ ਗਏ ਆ ਕਿ ਜਿਹੜਾ ਪਿਆਰ ਆ ਇੱਕ ਐਸੀ ਸ਼ੈ ਹੈ ਜਿਹੜੀ ਵੰਡਣ ਦੇ ਨਾਲ ਵੱਧਦੀ ਆ। ਇਸੇ ਕਰਕੇ ਜਿਹੜਾ ਪਿਆਰ ਵੰਡਣਾ ਚਾਹੀਦਾ, ਕਿਉਂਕਿ ਜੇ ਪਿਆਰ ਅਸੀਂ ਕਰਾਂਗੇ, ਪਿਆਰ ਵੰਡਾਂਗੇ ਤਾਂ ਪਿਆਰ ਡੈਫੀਨੇਟਲੀ ਵਧੇਗਾ। ਤਾਂ ਪਿਆਰ ਬਹੁਤ ਜ਼ਰੂਰੀ ਆ ਰਿਸ਼ਤੇ ਦੇ ਵਿੱਚ, ਕਿਸੇ ਵੀ ਰਿਸ਼ਤੇ ਦੇ ਵਿੱਚ ਪਿਆਰ ਦਾ ਹੋਣਾ ਬਹੁਤ ਲਾਜ਼ਮੀ ਆ। ਕਿਉਂਕਿ ਜਿਵੇਂ ਲਿਖਿਆ ਹੈਗਾ ਕਿ ਰਹਿਮਨ ਧਾਗਾ ਪ੍ਰੇਮ ਕਾ ਮਤ ਤੋੜੋ ਝਟਕਾਏ, ਵੀ ਜਿਹੜਾ ਪ੍ਰੇਮ ਦਾ ਧਾਗਾ ਉਹਨੂੰ ਕਦੇ ਵੀ ਝਟਕਾ ਦੇ ਕੇ ਨਾ ਤੋੜੋ, ਕਿਉਂਕਿ ਪ੍ਰੇਮ ਦਾ ਧਾਗਾ ਇੱਕ ਐਸਾ ਜ਼ਰੀਆ ਬੰਨ੍ਹ ਕੇ ਰੱਖਣ ਦਾ। ਹਾਰ ਅਸੀਂ ਦੇਖਦੇ ਹਾਂ, ਫੁੱਲਾਂ ਦਾ ਹਾਰ, ਫੁੱਲਾਂ ਨੂੰ ਪਰੋਣ ਲੱਗਿਆਂ ਇੱਕ ਧਾਗੇ ਦੀ ਲੋੜ ਪੈਂਦੀ ਆ। ਇਸੇ ਤਰ੍ਹਾਂ ਕਿਸੇ ਵੀ ਚੀਜ਼ ਨੂੰ ਜੋੜੇ ਰੱਖਣ ਵਾਸਤੇ, ਪਰਿਵਾਰਾਂ ਨੂੰ ਜੋੜਨ ਵਾਸਤੇ, ਸਮਾਜ ਨੂੰ ਜੋੜਨ ਵਾਸਤੇ ਤੇ ਇਨਸਾਨਾਂ ਨੂੰ ਜੋੜਨ ਵਾਸਤੇ ਪ੍ਰੇਮ ਦਾ ਜਿਹੜਾ ਧਾਗਾ, ਪਿਆਰ ਦਾ ਧਾਗਾ ਜਿਹੜਾ ਇੱਕ ਸਭ ਤੋਂ ਸਾਰਥਕ ਤੇ ਸਭ ਤੋਂ ਘੈਂਟ ਚੀਜ਼ ਆ, ਪ੍ਰੇਮ ਦਾ ਧਾਗਾ। ਰਹਿਮਨ ਧਾਗਾ ਪ੍ਰੇਮ ਕਾ ਮਤ ਤੋੜੋ ਝਟਕਾਏ, ਜੋੜੇ ਸੇ ਜੁੜ ਜਾਤ ਹੈ, ਵਿੱਚ ਗਾਂਠ ਪੜ ਜਾਏ। ਕਿ ਜੇਕਰ ਅਸੀਂ ਤੋੜ ਦਿੰਦੇ ਹਾਂ, ਦੁਬਾਰੇ ਗੰਢ ਲੈਂਦੇ ਹਾਂ ਤਾਂ ਗੱਠ ਪੈ ਜਾਂਦੀ ਹੈ ਵਿੱਚ। ਤੇ ਇਸੇ ਤਰ੍ਹਾਂ ਹੀ ਉਹੀ ਗੱਲ ਮੈਂ ਜਿਹੜੀ ਸਟਾਰਟਿੰਗ ਦੇ ਵਿੱਚ ਕੀਤੀ ਕਿ ਨਿਰੰਤਰਤਾ, ਪ੍ਰੇਮ ਦੇ ਧਾਗੇ ਨੂੰ ਜਿਹੜਾ, ਫੁੱਲਾਂ ਨੂੰ ਜਿਹੜਾ ਹਾਰ ਦੇ ਵਿੱਚ ਪਰੋਏ ਰੱਖਣ ਵਾਸਤੇ ਪ੍ਰੇਮ ਦੀ ਜਿਹੜੀ ਨਿਰੰਤਰਤਾ ਜ਼ਰੂਰੀ ਆ। ਕੰਟੀਨਿਊ ਜਿਹੜਾ ਪ੍ਰੋਸੈਸ ਚੱਲਦਾ, ਕਿਸੇ ਵੀ ਚੀਜ਼ ਦਾ ਜਿਹੜਾ ਪ੍ਰੋਸੈਸ ਕੰਟੀਨਿਊ ਚੱਲੇਗਾ ਤਾਂ ਨਿਰੰਤਰ ਜਿਹੜਾ ਸਾਡਾ ਜਿਹੜਾ ਸੰਬੰਧ ਬਣਿਆ ਰਹੇਗਾ, ਰਿਸ਼ਤਾ ਬਣਿਆ ਰਹੇਗਾ, ਰਿਸ਼ਤੇ 'ਚ ਜਾਨ ਪਈ ਰਹੇਗੀ। ਅੱਜ ਕੱਲ੍ਹ ਤਾਂ ਜਿਹੜੇ ਰਿਸ਼ਤੇ ਵੈਸੇ ਹੀ ਬੜੇ ਨਾਜ਼ੁਕ ਦੌਰ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ, ਵੀ ਜਿਹੜੇ ਰਿਸ਼ਤੇ ਬੜੇ ਮੁਸ਼ਕਿਲਾਂ ਜਿਹੜੇ ਚੱਲ ਰਹੇ ਆ, ਪਿਆਰ, ਸਤਿਕਾਰ, ਇਤਬਾਰ, ਜਿਹੜੀ ਵਫਾਦਾਰੀ ਉਹ ਖਤਮ ਹੋ ਚੁੱਕੀ ਆ ਲੋਕਾਂ ਦੇ ਦਿਲਾਂ ਦੇ ਵਿੱਚੋਂ। ਆਓ ਅਸੀਂ ਇੱਕ ਐਸੇ ਸਮਾਜ ਦੇ ਵਿੱਚ ਰਹਿ ਰਹੇ ਹਾਂ ਜਿੱਥੇ ਅੱਜ ਭਰੋਸੇਯੋਗਤਾ, ਬੇਵਸਾਹੀਪਨ ਜਿਹੜਾ ਆ ਚੁੱਕਿਆ ਲੋਕਾਂ ਦੇ ਵਿੱਚ। ਪਰ ਕਿਤੇ ਨਾ ਕਿਤੇ ਸੂਝਵਾਨ ਜਿਹੜੇ ਲੋਕ ਹੁੰਦੇ ਆ, ਆਪਣੇ ਰਿਸ਼ਤਿਆਂ ਨੂੰ ਸੰਜੋਈ ਰੱਖਦੇ ਆ, ਆਪਣੇ ਰਿਸ਼ਤਿਆਂ ਨੂੰ ਜੋੜੀ ਰੱਖਦੇ ਆ, ਪਿਆਰ ਸਤਿਕਾਰ ਨਾਲ ਜਿਹੜੇ ਰਹਿੰਦੇ ਆ, ਕਿਤੇ ਨਾ ਕਿਤੇ ਜੋੜ ਕੇ ਰੱਖਦੇ ਆ। ਅਤੇ ਅੱਜ ਸੋਸ਼ਲ ਮੀਡੀਆ ਇੱਕ ਐਸਾ ਜ਼ਰੀਆ ਬਣਿਆ ਵੀ ਸਾਨੂੰ ਸਾਰਿਆਂ ਨੂੰ ਜੋੜਨ ਦਾ ਜ਼ਰੀਆ ਬਣਿਆ। ਅਸੀਂ ਸਾਰੇ ਇੱਕ ਐਸਾ ਪਲੇਟਫਾਰਮ ਸਾਨੂੰ ਮਿਲਿਆ ਸੋਸ਼ਲ ਮੀਡੀਆ ਕਿ ਅਸੀਂ ਆਪਣੇ ਜਿਹੜੇ ਵਿਚਾਰ ਆ, ਇੰਟਰਨਲ ਸਾਡੇ ਵਿਊਜ਼ ਆ ਜਿਹੜੇ, ਉਹ ਅਸੀਂ ਸਾਰੇ ਭੈਣ ਭਰਾਵਾਂ ਨਾਲ ਸਾਂਝੇ ਕਰ ਸਕਦੇ ਹਾਂ। ਕਿਉਂਕਿ ਮੈਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਸਾਡੇ ਵਿੱਚ ਕਿਸੇ ਦੇ ਵਿੱਚ ਕੋਈ ਫਰਕ ਨਹੀਂ ਹੈ। ਫਰਕ ਕਿੱਥੇ ਪੈ ਗਿਆ? ਅੱਗੇ ਜਿਹੜੇ ਲੋਕਾਂ ਨੇ ਵੰਡੀਆਂ ਪਾ ਲਈਆਂ, ਕਿਉਂਕਿ ਪਰਮਾਤਮਾ ਨੇ ਸਾਨੂੰ ਜਿਹੜਾ ਬਣਾਉਣ ਦਾ ਤਰੀਕਾ ਸੇਮ ਹੀ ਆ, ਅਸੀਂ ਸਾਰੇ ਸੇਮ ਹੀ ਆ, ਕੋਈ ਸਾਡੇ 'ਚ ਕੋਈ ਫਰਕ ਨਹੀਂ ਹੈ। ਫਰਕ ਸਿਰਫ ਕਿੱਥੇ ਪਾ ਲਿਆ? ਫਰਕ ਪਾ ਲਿਆ ਸਾਡੇ ਜਦ ਈਗੋ ਪੈਦਾ ਹੋਈ, ਈਗੋ ਨੇ ਸਾਡਾ ਸਾਰਾ ਖਤਮ ਕਰਕੇ ਰੱਖਤਾ ਸਿਸਟਮ। ਆਓ, ਹੰਕਾਰ ਦਾ ਜਿਹੜਾ ਕਿਣਕਾ, ਕਿਣਕਾ ਭਰ ਵੀ ਜੇਕਰ ਬੰਦੇ ਦੇ ਮਨ ਦੇ ਵਿੱਚ ਆ ਗਿਆ ਤਾਂ ਖਤਮ ਕਰ ਦਿੰਦਾ। ਆਪਾਂ ਦੁੱਧ ਦੇਖਦੇ ਹਾਂ, ਦੁੱਧ ਦਾ ਇੱਕ ਛਿੱਟਾ ਵੀ ਜੇਕਰ ਕਿਤੇ ਕਿਣਕਾ ਵੀ ਕਿਤੇ ਖੱਟੇ ਦਾ ਦੁੱਧ ਦੇ ਵਿੱਚ ਪੈ ਜਾਏ, ਦੁੱਧ ਨੂੰ ਫਾੜ ਦਿੰਦਾ। ਐਵੇਂ ਹੰਕਾਰ ਦਾ ਕਿਣਕਾ ਜਿਹੜਾ ਸਾਡੀ ਮੱਤ ਆ ਜਿਹੜੀ, ਉਸਨੂੰ ਖਤਮ ਕਰਕੇ ਰੱਖ ਦਿੰਦਾ। ਮੱਤ ਦੇ ਵਿੱਚ ਸਾਡੀ ਜਿਹੜੀ ਹੰਕਾਰ ਆ ਜਦ ਆ ਗਿਆ ਤਾਂ ਰਿਸ਼ਤੇ ਵੀ ਖਤਮ, ਪਿਆਰ ਵੀ ਖਤਮ, ਸਤਿਕਾਰ ਵੀ ਖਤਮ। ਆਓ ਨਿਰੰਤਰ ਜੁੜੇ ਰਹੀਏ। ਪਿਆਰ ਮੁਹੱਬਤ ਜਿਹੜਾ ਅਸਲ 'ਚ ਲੋਕ ਨਾ ਸਕੂਨ ਲੱਭਦੇ ਫਿਰਦੇ ਆ, ਸਕੂਨ ਕਿੱਡਾ ਮਤਲਬ ਛੋਟਾ ਜਿਹਾ ਸ਼ਬਦ ਹੈ ਅਤੇ ਉਹਦਾ ਜਿਹੜਾ ਭਾਵ ਕਿੱਡਾ, ਸਕੂਨ। ਜਦ ਬੋਲਦੇ ਹਾਂ ਤਾਂ ਕਿਵੇਂ ਲੱਗਦਾ ਸਕੂਨ। ਸਕੂਨ ਤਾਂ ਤਦ ਹੀ ਮਿਲੇਗਾ ਜਦ ਸਾਡੀ ਜਿਹੜੀ ਮਨਾਂ ਦੇ ਵਿੱਚੋਂ ਵੈਰ, ਵਿਰੋਧ, ਈਰਖਾ, ਨਫ਼ਰਤ, ਦਵੈਸ਼ ਖਤਮ ਹੋਏਗਾ। ਦਵੈਸ਼ ਕਰਨ ਵਾਸਤੇ ਖਤਮ ਤਾਂ ਸਾਨੂੰ ਉਹੀ ਗੱਲ ਕਿ ਮਿੱਟੀ, ਮਿੱਟੀ ਤੋਂ ਬਣਿਆ ਸਰੀਰ ਜਦੋਂ ਮਿੱਟੀ ਹੋਏਗਾ ਤਾਂ ਖਤਮ ਹੋ ਜਾਣਾ। ਪਰ ਇੱਕ ਐਸਾ ਸਿਸਟਮ ਹੈ ਜਿਹੜਾ ਜਦੋਂ ਇਨਸਾਨ ਜਿਉਂਦੇ ਜੀ ਮਰ ਗਿਆ, ਜਿਸ ਮਰਨੇ ਤੇ ਜੱਗ ਮਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਕਿ ਜਦੋਂ ਇਨਸਾਨ ਜਿਉਂਦੇ ਜੀ ਮਰ ਗਿਆ, ਉਹਨੇ ਮਰਨ ਦਾ ਭਾਵ ਹੈ ਕਿ ਜਦੋਂ ਅਸੀਂ ਆਪਣਾ ਹੰਕਾਰ ਖਤਮ ਕਰ ਲਿਆ, ਹੰਕਾਰ ਨੂੰ ਖਤਮ ਕਰ ਲਿਆ ਅਸੀਂ, ਆਪਾਂ ਜਿਹੜਾ ਸਾਡੀ ਜਿਹੜੀ ਈਗੋ ਆ ਉਹ ਖਤਮ ਹੋ ਗਈ ਜਿਉਂਦੇ ਜੀ। ਮਰਨ ਤੋਂ ਬਾਅਦ ਤਾਂ ਸਰੀਰ ਖਤਮ ਹੁੰਦਾ ਨਾ, ਸਰੀਰ ਖਤਮ ਹੋ ਗਿਆ ਸਾਰਾ ਕੁਝ ਨਾਲ, ਪਰ ਜਿਉਂਦੇ ਜੀ ਜਦੋਂ ਤੱਕ ਅਸੀਂ ਆਪਣੀ ਜਿਹੜੇ ਹੰਕਾਰ ਨੂੰ, ਈਗੋ ਨੂੰ ਖਤਮ ਨਹੀਂ ਕਰਦੇ, ਗ੍ਰੰਥਾਂ ਦੇ ਵਿੱਚ ਇਹੀ ਕਿ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ, ਵੀ ਜਿਉਂਦੇ ਜੀ ਜਦ ਇਨਸਾਨ ਮਰ ਗਿਆ, ਉਹਨੇ ਆਪਣੀ ਜਿਹੜੀ ਈਗੋ ਨੂੰ ਮਾਰ ਲਿਆ, ਆਪਣੇ ਭਾਵਾਂ ਨੂੰ ਮਾਰ ਲਿਆ, ਆਪਣੀ ਜਿਹੜੀ ਇੱਕ ਹੰਕਾਰ ਬੈਠਾ, ਹੰਕਾਰ ਦਾ ਜਿਹੜਾ ਰਾਖਸ਼ ਬੈਠਾ, ਜਦੋਂ ਉਸ ਰਾਖਸ਼ ਨੂੰ ਅਸੀਂ ਮਾਰ ਲਿਆ ਤਾਂ ਜਿਉਂਦੇ ਜੀ ਅਸੀਂ ਇਸ ਚੀਜ਼ ਨੂੰ ਖਤਮ ਕਰ ਲਿਆ, ਤਾਂ ਡੈਫੀਨੇਟਲੀ ਇਹ ਮਰਨੇ ਦੀ ਗੱਲ ਕੀਤੀ ਗਈ ਆ। ਆਓ, ਬਹੁਤ ਸਾਰਾ ਜਿਹੜਾ ਪਿਆਰ ਸੋਸ਼ਲ ਮੀਡੀਆ 'ਤੇ ਆ ਕੇ ਬਹੁਤ ਸਾਰੇ ਮਿੱਤਰ ਪਿਆਰੇ ਮਿਲੇ ਅਤੇ ਬਹੁਤ ਸਾਰੇ ਜਿਹੜੇ ਦੋਸਤ ਮਿਲੇ, ਜਿਹੜੇ ਐਪਰੀਸ਼ੀਏਟ ਕਰ ਰਹੇ ਆ ਚੰਗੀਆਂ ਚੰਗੀਆਂ ਗੱਲਾਂ ਨੂੰ, ਕਿਉਂਕਿ ਸਮਾਜ ਦੇ ਵਿੱਚ ਅੱਜ ਜਿਹੜੇ ਹਿਸਾਬ ਨਾਲ ਹੀ ਸਾਡੀ ਜਿਹੜੀ ਬੁੱਧੀ ਦੀ ਜਿਹੜੀ ਗਿਰਾਵਟ ਆ ਰਹੀ ਆ, ਸੋਚਣ ਦੀ ਜਿਹੜੀ ਸ਼ਮਤਾ ਮੇਰੇ ਹਿਸਾਬ ਨਾਲ ਘੱਟ ਰਹੀ ਆ, ਉਹ ਅੱਜ ਕੱਲ੍ਹ ਜਿਹੜੀ ਮਾੜੀ ਗੱਲਾਂ ਨੂੰ ਜ਼ਿਆਦਾ ਪ੍ਰਮੋਟ ਕਰ ਰਹੀ। ਸੋਸ਼ਲ ਮੀਡੀਆ ਦੇ ਉੱਪਰ ਵੀ ਦੇਖੋ ਵੀ ਤੁਸੀਂ, ਜਿਹੜੀ ਮਾੜੀ ਗੱਲ ਹੁੰਦੀ ਆ ਉਹਨੂੰ ਬਹੁਤ ਸਾਰੇ ਜਿਹੜੇ ਐਪਰੀਸ਼ੀਏਟ ਕਰਦੇ ਲੋਕ ਦੇਖਦੇ ਆ, ਪਰ ਜੇਕਰ ਕੋਈ ਚੰਗੀ ਗੱਲ ਹੁੰਦੀ ਆ, ਕੋਈ ਪੋਜ਼ੀਟਿਵ ਜਿਹੜੀ ਵਾਈਬਸ ਹੁੰਦੀਆਂ ਜਿਹੜੀਆਂ, ਜਾਂ ਕੋਈ ਪੋਜ਼ੀਟਿਵ ਗੱਲ ਹੁੰਦੀ ਆ, ਉਸ ਨੂੰ ਲੋਕ ਛੇਤੀ ਫੋਲੋ ਨਹੀਂ ਕਰਦੇ। ਪਰ ਜ਼ਰੂਰੀ ਹੈ ਵੀ ਸਾਡੀ ਜਿਹੜੀ ਪੋਜ਼ੀਟਿਵਿਟੀ ਬਣਾ ਕੇ ਰੱਖੀਏ, ਚੰਗੀਆਂ ਗੱਲਾਂ ਸਿੱਖੀਏ, ਚੰਗੀਆਂ ਚੀਜ਼ਾਂ ਪੜ੍ਹੀਏ, ਚੰਗੀਆਂ ਸੁਣੀਏ, ਚੰਗਾ ਲਿਖੀਏ, ਚੰਗਾ ਗਾਈਏ। ਸੋ ਬਹੁਤ ਬਹੁਤ ਧੰਨਵਾਦ। ਅਤੇ ਮੈਂ ਜਿਹੜਾ ਅੱਜ ਇੱਕ ਆਪਣੀ ਜਿਹੜੀ ਗੱਲ ਸ਼ੇਅਰ ਕਰਨੀ ਸੀ, ਜਿਹੜੀ ਆਪ ਸਭ ਵਾਸਤੇ ਇੱਕ ਮੈਸੇਜ ਸੀਗਾ, ਇੱਕ ਜਿਹੜਾ ਮੈਂ ਸਿੱਖਿਆ ਇੱਕ ਤਰੀਕਾ ਮੈਥਡ, ਉਹ ਇਹ ਸੀਗਾ ਵੀ ਜੇਕਰ ਇੱਕ ਕਈ ਵਾਰੀ ਅਸੀਂ ਜਿਹੜੀ ਸ਼ਾਰਟ ਵੀਡੀਓ ਪਾਉਂਦੇ ਹਾਂ, ਸ਼ਾਰਟ ਵੀਡੀਓ ਬਿਨਾਂ ਜਿਹੜੇ ਹੈਸ਼ਟੈਗ ਤੋਂ ਬਗੈਰ ਸ਼ਾਰਟ ਵੀਡੀਓ ਬਣਾ ਕੇ ਸਿੱਧੀ ਅਪਲੋਡ ਕਰਤੀ, ਉਹਦੇ ਉੱਪਰ ਅੱਜ ਕੱਲ੍ਹ ਜ਼ਿਆਦਾ ਵਿਊ ਆ ਰਿਹਾ, ਉਹਦਾ ਕਾਫੀ ਜ਼ਿਆਦਾ ਜਿਹੜੀ ਰੀਚ ਵੱਧ ਰਹੀ ਆ। ਅਤੇ ਜ਼ਰੂਰ ਜਿਹੜਾ ਐਕਸਪੈਰੀਮੈਂਟ ਮੈਂ ਕੀਤਾ, ਆਪਾਂ ਵੀਡੀਓ ਸ਼ੂਟ ਕਰ ਲਈ ਅਤੇ ਉਹਦੇ ਉੱਪਰ ਜਿਹੜਾ ਗਾਣਾ ਲਾ ਕੇ ਆਪਾਂ ਹੈਸ਼ਟੈਗ ਵਗੈਰਾ ਜਾਂ ਟਾਈਟਲ ਵਗੈਰਾ ਨਾ ਲਿਖੀਏ, ਸਿੱਧੀ ਅਪਲੋਡ ਕਰਕੇ ਦੇਖੀਏ ਤਾਂ ਕਾਫੀ ਜ਼ਿਆਦਾ ਵਿਊ ਆ ਰਹੇ ਆ। ਜ਼ਰੂਰ ਤੁਸੀਂ ਵੀ ਜਿਹੜੀ ਇਹ ਟੈਕਟ ਆ, ਜਿਹੜਾ ਤਰੀਕਾ ਜ਼ਰੂਰ ਅਪਣਾਇਓ, ਕਿਉਂਕਿ ਮੈਂ ਬਿਨਾਂ ਹੈਸ਼ਟੈਗ ਤੋਂ, ਟਾਈਟਲ ਤੋਂ ਬਗੈਰ ਹੀ ਜਦ ਆਪਾਂ ਪਾ ਦਿੰਦੇ ਹਾਂ ਤਾਂ ਕਾਫੀ ਜ਼ਿਆਦਾ ਮੇਰੀਆਂ ਵੀਡੀਓ ਵਾਇਰਲ ਹੋਈਆਂ। ਅਤੇ ਬਹੁਤ ਬਹੁਤ ਜਿਹੜਾ ਧੰਨਵਾਦ। ਜ਼ਰੂਰ ਆਪਣੀ ਜਿਹੜੀ ਗੱਲ ਹੈ ਅਤੇ ਬਹੁਤ ਸਾਰਾ ਹਰਜਸ ਔਲਖ ਜੀ ਪਹਿਲੀ ਵਾਰੀ ਜੁੜੇ ਆ, ਬਹੁਤ ਬਹੁਤ ਧੰਨਵਾਦ ਆਪਦਾ। ਅਤੇ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਆਪ ਜੀ ਕਿੱਥੋਂ, ਕਿਹੜੀ ਜਗ੍ਹਾ ਤੋਂ ਆਪ ਜੀ ਜੁੜੇ ਹੋ, ਕਿਉਂਕਿ ਅਸੀਂ ਧਰਤੀ ਦੇ ਉੱਪਰ ਰਹਿੰਦੇ ਹਾਂ, ਅਲੱਗ-ਅਲੱਗ ਥਾਵਾਂ 'ਤੇ ਰਹਿੰਦੇ ਹਾਂ, ਅਲੱਗ ਦੇਸ਼ ਹੋ ਸਕਦੇ ਆ, ਅਲੱਗ ਪ੍ਰਾਂਤ ਹੋ ਸਕਦੇ ਆ, ਸ਼ਹਿਰ ਹੋ ਸਕਦੇ ਆ, ਅਤੇ ਪਰ ਸਾਡੀ ਜਿਹੜੀ ਸਰੀਰ ਆ ਜਿਹੜਾ, ਉਹਦੇ ਵਿੱਚ ਆਤਮਾ ਬੈਠੀ ਜਿਹੜੀ ਉਹ ਸੇਮ ਹੀ ਆ, ਕਿਉਂਕਿ ਨਾ ਇਹਦੀ ਜਾਤ ਆ, ਨਾ ਗੋਤ ਆ, ਨਾ ਨਸਲ ਆ ਇਹਦੀ ਕੋਈ। ਇਹ ਤਾਂ ਪਰਮਾਤਮਾ ਦੀ ਜਿਹੜੀ ਅੰਸ਼ ਹੈ, ਇਹ ਪਰਮਾਤਮਾ ਚੋਂ ਨਿਕਲੀ ਹੈ, ਪਰਮਾਤਮਾ ਦਾ ਹੀ ਜਿਹੜੇ ਹਿੱਸਾ ਇਹ। ਪਰ ਜਦੋਂ ਪਰਮਾਤਮਾ ਦੇ ਨਾਲ ਜੁੜਦੀ ਹੈ, ਪਰਮਾਤਮਾ ਨੂੰ ਦੇਖਦੀ ਆ, ਫਿਰ ਇਹ ਪਰਮਾਤਮਾ ਹੋ ਨਿਬੜਦੀ ਆ। ਇਸੇ ਕਰਕੇ ਸਾਡੇ ਜਿਹੜੇ ਭਾਵ ਆ ਜਿਹੜੇ ਸਾਡੇ, ਉਹ ਤਾਂ ਹੀ ਬਦਲਣਗੇ ਜੇਕਰ ਅਸੀਂ ਜੁੜਾਂਗੇ, ਜੁੜ ਕੇ ਬੈਠਾਂਗੇ। ਕਿਉਂਕਿ ਸਾਡੇ ਧਾਰਮਿਕ ਗ੍ਰੰਥ, ਜਿੰਨੇ ਵੀ ਧਾਰਮਿਕ ਗ੍ਰੰਥ ਆ, ਸਾਰੇ ਇਸ ਚੀਜ਼ ਦੀ ਸ਼ਾਹਦੀ ਭਰਦੇ ਆ, ਯਾਨੀ ਕਿ ਗਵਾਹੀ ਭਰਦੇ ਆ ਵੀ ਅਸੀਂ ਪਰਮਾਤਮਾ ਦਾ ਹਿੱਸਾ। ਸਭ ਮੈਂ ਜੋਤ ਜੋਤ ਹੈ ਸੋਈ, ਤਿਸ ਕੇ ਚਾਨਣ ਸਭ ਮੈਂ ਚਾਨਣ ਹੋਏ। ਮੈਂ ਕੱਲ੍ਹ ਵੀ ਗੱਲ ਕੀਤੀ ਕਿ ਸਾਰਿਆਂ ਦੇ ਵਿੱਚ ਇੱਕੋ ਹੀ ਜੋਤ ਆ, ਤੇ ਸਿਰਫ ਅੰਤਰ ਕਿੱਥੇ ਆ ਜਾਂਦਾ? ਅੰਤਰ ਇੱਥੇ ਆ ਜਾਂਦਾ ਵੀ ਹਾਲੇ ਅਸੀਂ ਜਾਣਿਆ ਨਹੀਂ, ਇਸ ਚੀਜ਼ ਨੂੰ ਸਮਝਿਆ ਨਹੀਂ। ਜਦੋਂ ਅਸੀਂ ਸਾਡੇ ਧਾਰਮਿਕ ਗ੍ਰੰਥਾਂ ਨੂੰ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਰਹੇ ਹਾਂ, ਜਦੋਂ ਅਸੀਂ ਉਸ ਦਾ ਇੰਪਲੀਮੈਂਟ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਢਾਲਾਂਗੇ, ਤਾਂ ਅਸੀਂ ਸਾਰੇ ਕਿਤੇ ਨਾ ਕਿਤੇ ਪਰਮਾਤਮਾ ਦੇ ਨੇੜੇ ਪਹੁੰਚ ਜਾਵਾਂਗੇ। ਅਦਰਵਾਈਜ਼ ਪਰਮਾਤਮਾ ਦੇ ਨੇੜੇ ਸਾਰੇ ਹੀ ਆ, ਸਿਰਫ ਕੀ ਆ ਵੀ ਅਸੀਂ ਪਰਮਾਤਮਾ ਨੂੰ ਹਲੇ ਜਾਣਿਆ ਨਹੀਂ। ਬਿਨ ਦੇਖੇ ਕਿਆ ਸਲਾਹੀਐ, ਅੰਧਾ ਅੰਧ ਕਮਾਏ, ਗੁਰਬਾਣੀ ਦੇ ਵਿੱਚ ਲਿਖਿਆ ਕਿ ਹਲੇ ਤਾਂ ਅਸੀਂ ਦੌੜ ਦੇ ਵਿੱਚ ਲੱਗੇ ਹੋਏ ਹਾਂ। ਆਓ ਸਾਰੇ ਇਹੀ ਕੋਸ਼ਿਸ਼ ਕਰੀਏ ਵੀ ਮਨਾਂ ਦੇ ਵਿੱਚੋਂ ਦੂਰੀਆਂ ਖਤਮ ਹੋਣ, ਜ਼ਿੰਦਗੀ ਚੋਂ ਮਜਬੂਰੀਆਂ ਖਤਮ ਹੋਣ ਤੇ ਮੁਹੱਬਤ ਹੋਵੇ, ਪਿਆਰ ਹੋਵੇ, ਸਾਰੇ ਪਾਸੇ ਸਤਿਕਾਰ ਹੋਵੇ। ਤੇ ਦੀਵੇ ਬਾਲੀਏ ਪਿਆਰ ਮੁਹੱਬਤਾਂ ਦੇ, ਗੁਰੂ ਚਾਹੁੰਦਾ ਹੈ ਰੌਸ਼ਨ ਜਹਾਨ ਹੋਵੇ। ਕਿ ਸਾਡੇ ਗੁਰੂ ਪੀਰ ਪੈਗੰਬਰ ਇਹੀ ਚਾਹੁੰਦੇ ਰਹੇ ਵੀ ਸਾਡੇ ਜਿਹੜਾ ਸੰਸਾਰ ਹੈ ਰੌਸ਼ਨ ਹੋਵੇ, ਪਿਆਰ ਹੋਵੇ, ਸਤਿਕਾਰ ਹੋਵੇ, ਹਰ ਪਾਸੇ ਮੁਹੱਬਤ ਹੋਵੇ। ਕਿਉਂਕਿ ਜਦ ਜਦ ਵੀ ਦੀਵਾ ਜਗਿਆ, ਦੀਵੇ ਨੇ ਕੀ ਕੀਤਾ? ਹਨੇਰਾ ਦੂਰ ਕੀਤਾ। ਇੱਕ ਬੜੀ ਪੁਰਾਣੀ ਗੱਲ ਬਜ਼ੁਰਗ ਸੁਣਾਉਂਦੇ ਹੁੰਦੇ ਆ, ਕਿਤਾਬਾਂ ਦੇ ਵਿੱਚ ਵੀ ਪੜ੍ਹੀ ਆ, ਵੀ ਕਿਤੇ ਨਵਾਂ ਨਵਾਂ ਕਿਸੇ ਦਾ ਵਿਆਹ ਹੋਇਆ, ਕੁੜੀ ਆਈ ਵਿਆਹੀ, ਤੇ ਉਹਨੇ ਦੇਖਿਆ ਵੀ ਰਾਤ ਨੂੰ ਸਾਰੇ ਟੱਬਰ ਬਾਲਟੀਆਂ ਲੈ ਕੇ ਹਨੇਰਾ ਢੋਣ ਲੱਗ ਜਾਂਦੇ ਆ, ਮਾਰਦੇ ਆ। ਜਦੋਂ ਸ਼ਾਮ ਹੁੰਦੀ ਤਾਂ ਹਨੇਰਾ ਆ ਜਾਂਦਾ ਕਮਰੇ ਦੇ ਵਿੱਚ, ਤਾਂ ਮਾਰਦੇ ਆ ਜ਼ੋਰ ਵੀ ਹਨੇਰਾ ਢੋਈਏ, ਹਨੇਰਾ ਢੋਈਏ, ਸਾਰੇ ਲੱਗਦੇ ਆ। ਦਿਨ ਚੜ੍ਹਦਾ ਤਾਂ ਦੇਖਦੀ ਹੈ ਕੁੜੀ ਵੀ ਕੀ ਕਰ ਰਹੇ ਹੋ? ਕਹਿੰਦੇ ਜੀ ਹਨੇਰਾ ਢੋ ਰਹੇ ਹਾਂ ਅਸੀਂ, ਹਨੇਰਾ ਖਤਮ ਕਰ ਰਹੇ ਹਾਂ। ਉਹ ਇੱਕ ਦਿਨ ਦੇਖਦੀ ਆ, ਦੋ ਦਿਨ ਦੇਖਦੀ ਆ, ਤਾਂ ਫਿਰ ਉਹ ਕਹਿੰਦੀ ਵੀ ਤੁਸੀਂ ਚਲੋ ਇੱਕ ਐਂ ਕਰੋ ਵੀ ਤੁਸੀਂ ਅੱਜ ਜਿਹੜੀ ਡਿਊਟੀ ਆ ਮੈਂ ਦੇਣੀ ਆ, ਵੀ ਅੱਜ ਹਨੇਰਾ ਜਿਹੜਾ ਮੈਂ ਦੂਰ ਕਰਦੀ ਹਾਂ, ਵੀ ਤੁਸੀਂ ਅੱਜ ਆਰਾਮ ਕਰੋ। ਕਹਿੰਦੇ ਕਮਾਲ ਦੀ ਗੱਲ ਆ, ਸਾਨੂੰ ਤਾਂ ਕਿੰਨਾ ਸਾਲ ਹੋ ਗਏ ਹਨੇਰਾ ਢੋਂਦੇ ਨੂੰ, ਸਾਡੇ ਤੋਂ ਹਨੇਰਾ ਖਤਮ ਨਹੀਂ ਹੋਇਆ, ਵੀ ਤੂੰ ਕਿਵੇਂ ਹਨੇਰਾ ਖਤਮ ਕਰੇਂਗੀ? ਤਾਂ ਉਹਨੇ ਕੀ ਕੀਤਾ, ਇੱਕ ਦੀਵਾ ਤਿਆਰ ਕੀਤਾ, ਦੀਵਾ ਬੱਤੀ ਤਿਆਰ ਕੀਤੀ।
ਅੱਗ ਬਾਲੀ ਤੇ ਇੱਕ ਦੀਵਾ ਜਲਾਇਆ ਕਮਰੇ ਦੇ ਵਿੱਚ, ਘਰ ਦੇ ਵਿੱਚ, ਤੇ ਘਰ ਰੌਸ਼ਨ ਹੋ ਗਿਆ। ਤੇ ਸਾਰੇ ਬੜੇ ਹੈਰਾਨ ਵੀ ਅਸੀਂ ਤਾਂ ਇੰਨੀਆਂ ਸਦੀਆਂ ਹੋ ਗਏ ਜਿਹੜੇ ਹਨੇਰਾ ਢੋ ਰਹੇ ਸੀਗੇ, ਵੀ ਤੂੰ ਕਮਾਲ ਕਰਤੀ, ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਹਨੇਰਾ ਦੂਰ ਕਰਤਾ। ਐਵੇਂ ਹੀ ਆ, ਜਦ ਸਾਡੇ ਮਨਾਂ ਦੇ ਵਿੱਚ ਜਿਹੜੇ ਹਨੇਰੇ ਆ ਉਹ ਤਦ ਹੀ ਖਤਮ ਹੋਣਗੇ ਜਦੋਂ ਗਿਆਨ ਦੀ ਜਿਹੜੀ ਬੱਤੀ ਜਗੇਗੀ, ਗਿਆਨ ਦੀ ਰੌਸ਼ਨੀ ਆਏਗੀ, ਸਾਡੇ ਜਿਹੜੇ ਆਤਮਾ ਤਦ ਰੌਸ਼ਨ ਹੋਏਗੀ। ਤੇ ਬਹੁਤ ਸਾਰਾ ਜਿਹੜਾ ਪਿਆਰ ਜੁੜ ਰਹੇ ਹੋ, ਤਾਂ ਬਹੁਤ ਸਾਰਾ ਆਪ ਸਭ ਲਈ ਪਿਆਰ ਵੀ ਹੈ, ਸਤਿਕਾਰ ਵੀ ਹੈ, ਤੇ ਬਹੁਤ ਬਹੁਤ ਆਪ ਸਭ ਦਾ ਧੰਨਵਾਦ। ਤੇ ਜਿਹੜੇ ਨਵੇਂ ਜੁੜ ਰਹੇ ਚੈਨਲ ਦੇ ਉੱਪਰ, ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ, ਪਿਆਰ ਭਰੀ ਰਿਕੁਐਸਟ ਆ, ਕਿਉਂਕਿ ਮਿੱਤਰ ਪਿਆਰਿਆਂ ਨੂੰ, ਦੋਸਤਾਂ ਮਿੱਤਰਾਂ ਨੂੰ ਜਿਹੜੀ ਪਿਆਰ ਦੀ ਜਿਹੜੀ ਰਿਕੁਐਸਟ ਹੈ ਉਹੀ ਕੀਤੀ ਜਾ ਸਕਦੀ ਆ। ਤੇ ਕਿਉਂਕਿ ਪਿਆਰ ਦੇ ਨਾਲ ਕਹੀ ਗੱਲ ਬੰਦੇ ਦੇ ਅਸਰ ਵੀ ਕਰਦੀ ਆ। ਪਿਆਰ ਦੇ ਵਿੱਚ ਮੇਰੇ ਹਿਸਾਬ ਨਾਲ ਕਹਿਣਾ ਮੰਨਣਾ ਵੀ ਚਾਹੀਦਾ ਵੀ ਭਰਾ ਦਾ ਜਿਹੜਾ ਚੈਨਲ ਹੈ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ, ਕਿਉਂਕਿ ਹਲੇ ਆਪਣੀ ਜਿਹੜੀ ਚੈਨਲ ਦੀ ਸਟਾਰਟਿੰਗ ਹੋ ਰਹੀ ਆ, ਚੈਨਲ ਗਰੋ ਹੋ ਰਿਹਾ ਹੌਲੀ ਹੌਲੀ ਕਰਕੇ, ਕਿਉਂਕਿ ਆਪਾਂ ਕੋਈ ਜਿਹੜਾ 2 ਨੰਬਰ ਵਾਲਾ ਜਿਹੜਾ ਰਸਤਾ ਨਹੀਂ ਇਖਤਿਆਰ ਕੀਤਾ। ਇਸੇ ਤਰ੍ਹਾਂ ਹੀ ਹੌਲੀ ਹੌਲੀ ਲੱਗੇ ਪਏ ਆ ਵੀ ਜਿਹੜਾ ਚੈਨਲ ਆ ਨੂੰ ਹੌਲੀ ਹੌਲੀ ਤਰੀਕੇ ਨਾਲ ਲਾ ਕੇ ਮੋਨੇਟਾਈਜ਼ ਕਰਵਾਵਾਂਗੇ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਸਾਰੇ ਮਿਹਨਤ ਕਰੋ ਤੇ ਇਸੇ ਤਰ੍ਹਾਂ ਹੀ ਜਿਹੜੇ ਲੱਗੇ ਰਹੋ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਮੈਂ ਇੱਕ ਤਜਰਬਾ ਹੋਰ ਆਪ ਸਭ ਨਾਲ ਸਾਂਝਾ ਕਰਾਂਗਾ। ਮੈਂ ਫੇਸਬੁੱਕ ਦੇ ਉੱਪਰ ਇੱਕ ਐਡ ਦੇਖੀ ਵੀ ਅਸੀਂ YouTube channel ਆ ਮੋਨੇਟਾਈਜ਼, ਸਬਸਕ੍ਰਾਈਬਰ ਵਧਾ ਦਾਂਗੇ। ਚਲੋ ਮੇਰੀ ਗੱਲ ਹੋ ਗਈ ਵੀ ਤੁਸੀਂ ਕਿੰਨੇ ਸਬਸਕ੍ਰਾਈਬਰ ਦੋਗੇ? ਉਹਨੇ ਕਹਿੰਦੇ ਵੀ ਇੰਨੇ ਪੈਸੇ ਲੈ ਕੇ ਇੰਨੇ ਪੈਸੇ ਸਬਸਕ੍ਰਾਈਬਰ ਦੇਵਾਂਗੇ। ਚਲੋ ਮੈਂ ਸੋਚਿਆ ਵੀ ਚਲੋ ਮੈਨੂੰ ਲਾਲਚ ਆ ਗਿਆ, ਬੰਦਾ ਕੋਸ਼ਿਸ਼ ਕਰਦਾ ਵੀ ਚਲੋ ਆਪਣੇ ਵਿੱਚ ਜਿਹੜਾ ਚੈਨਲ ਮੋਨੇਟਾਈਜ਼ ਜਲਦੀ ਹੋਏਗਾ। ਤੇ ਉਹ ਕਹਿੰਦੇ ਵੀ ਤੁਸੀਂ ਅੱਧੇ ਪੈਸੇ ਦੇ ਦਿਓ। ਮੈਨੂੰ ਪੈਸੇ ਪਾਤੇ ਉਹਨਾਂ ਨੂੰ, ਤੇ ਪਹਿਲਾਂ 200 ਪਵਾਏ, ਫਿਰ 300 ਪਵਾਇਆ, ਐਂ ਕਰਕੇ ਉਹਨੇ 500-600 ਰੁਪਏ ਮੇਰੇ ਤੋਂ ਪਵਾ ਲਿਆ ਤੇ ਸਬਸਕ੍ਰਾਈਬਰ ਵਧਾਤੇ ਮੇਰੇ, ਸਬਸਕ੍ਰਾਈਬਰ ਵਧਾਤੇ ਉਹਨੇ 500, ਤੇ ਸਬਸਕ੍ਰਾਈਬਰ ਵਧਾਤੇ 500, ਤੇ ਮੈਨੂੰ ਕਹਿੰਦਾ ਵੀ ਹੋਰ ਪੈਸੇ ਦੀ ਡਿਮਾਂਡ ਕੀਤੀ, ਕਹਿੰਦੇ ਪੈਸੇ ਪੂਰੇ ਦਿਓ। ਮੈਂ ਕਿਹਾ ਵੀ ਤੁਸੀਂ ਮੇਰੇ ਨਾਲ ਗੱਲ ਕੀਤੀ ਸੀ ਵੀ ਅੱਧੇ ਪੈਸੇ ਮੈਂ ਤੁਹਾਨੂੰ ਪਹਿਲਾਂ ਦੇਵਾਂਗਾ ਤੇ ਬਾਕੀ ਜਿਹੜਾ ਕੰਮ ਹੋਣ ਤੋਂ ਬਾਅਦ ਦੇਵਾਂਗਾ। ਕਹਿੰਦੇ ਨਹੀਂ ਜੀ। ਜਦ ਮੈਂ ਦੁਬਾਰੇ ਚੈਨਲ ਚੈੱਕ ਕੀਤਾ, ਰਾਤ ਨੂੰ ਵਧਾਤੇ ਮੇਰੇ ਕਰਤੇ ਉਹਨੇ 1000 ਦੇ ਨੇੜੇ ਕਰਤੇ, ਜਿਹੜੇ ਸਬਸਕ੍ਰਾਈਬਰ ਸੀ 1000 ਦੇ ਨੇੜੇ ਕਰਤੇ। ਤੇ ਮੈਂ ਕਿਹਾ ਵੀ ਚਲੋ ਭਾਈ, ਪੇਮੈਂਟ ਤਾਂ ਮੈਂ ਤੁਹਾਡੀ ਕਰ ਦੇਣਾ ਸਾਰੀ, ਪਰ ਪਹਿਲਾਂ ਮੇਰੇ ਸਬਸਕ੍ਰਾਈਬਰ ਪੂਰੇ ਕਰ ਦਿਓ ਜਿੰਨੇ ਵੀ ਤੁਸੀਂ ਮੈਨੂੰ ਕਿਹਾ। ਜਦ ਮੈਂ ਸਵੇਰੇ ਉੱਠ ਕੇ ਚੈਨਲ ਖੋਲ੍ਹਿਆ, ਦੇਖਿਆ YouTube, ਮੇਰੇ ਸਾਰੇ ਜਿੰਨੇ ਉਹਨੇ ਦਿੱਤੇ ਸੀ ਸਾਰੇ ਫੇਕ ਸੀ, ਸਾਰੇ ਉੱਡ ਗਏ। ਇਸੇ ਕਰਕੇ ਕਿਸੇ ਵੀ ਝੂਠੇ ਵਿੱਚ ਨਾ ਫਸਿਓ। ਤੇ ਜੇਕਰ ਤੁਸੀਂ ਕਰਾਉਣਾ ਚੈਨਲ ਆਪਣੇ ਸਬਸਕ੍ਰਾਈਬਰ ਵਗੈਰਾ ਵਧਾਉਣੇ, ਮੋਨੇਟਾਈਜ਼ ਕਰਾਉਣਾ, ਤਾਂ ਜਿਹੜੇ ਆਪਣੇ ਜਿਵੇਂ ਵਧੀਆ ਵਧੀਆ ਵੱਡੇ ਵੱਡੇ ਯੂਟਿਊਬਰ ਆ ਜਿਹੜੇ ਉਸ ਚੀਜ਼ ਦੀ ਐਡ ਕਰਦੇ, ਉਹ ਨੰਬਰ ਦਿੰਦੇ, ਕਿਉਂਕਿ ਮੈਂ ਨਿੱਤਿਆ, ਜਿਹੜਾ ਨਿੱਤਿਆ ਟੈਕ ਆ, ਉਹਦੇ ਨਾਲ ਵੀ ਮੈਂ ਗੱਲ ਕੀਤੀ ਸੀਗੀ ਤੇ ਸਰਿਤਾ ਪਟੇਲ ਨਾਲ ਉਹਦੇ ਨਾਲ ਵੀ ਗੱਲ ਹੋਈ ਸੀਗੀ। ਜਿਹੜੇ ਜੈਨੂਅਨ ਬੰਦੇ ਕੰਮ ਕਰ ਰਹੇ ਆਲਰੇਡੀ, ਉਹ ਵੀ ਤੁਸੀਂ ਵਧੀਆ ਜਾਂਚ ਪੜਤਾਲ ਕਰਕੇ ਜਿਹੜੀ ਆਪਣੀ ਪੂਰੀ ਛਾਣਬੀਣ ਕਰਕੇ ਜਿਹੜੀ ਪੈਸਾ ਦੇਣਾ, ਕਿਸੇ ਨੂੰ ਪੇ ਕਰਨਾ, ਕਿਉਂਕਿ ਫਰਾਡ ਬਹੁਤ ਜ਼ਿਆਦਾ ਹੋ ਰਹੇ ਆ। ਇਸੇ ਕਰਕੇ ਬਹੁਤ ਬਹੁਤ ਧੰਨਵਾਦ ਲਾਈਵ 'ਤੇ ਜੁੜਨ ਵਾਸਤੇ ਤੇ ਇਸੇ ਤਰ੍ਹਾਂ ਹੀ ਜਿਹੜਾ ਪਿਆਰ ਬਣਾ ਕੇ ਰੱਖਿਓ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਕਿਉਂਕਿ ਸਬਸਕ੍ਰਾਈਬ ਕਰਨਾ ਜਿਹੜੀਆਂ ਬਹੁਤ ਸਾਰੇ ਫਾਇਦੇ ਆ, ਕਿਉਂਕਿ ਸਾਡੀ ਜਿਹੜੀ ਰਿਕਮੈਂਡੇਸ਼ਨ ਹੁੰਦੀ ਆ, ਉਹ ਵੱਧ ਜਾਂਦੀ ਆ। ਜੇਕਰ ਅਸੀਂ, ਜਿਵੇਂ ਤੁਸੀਂ ਮੇਰੇ ਚੈਨਲ 'ਤੇ ਆ ਕੇ ਸਬਸਕ੍ਰਾਈਬ ਕਰੋਗੇ, ਕਮੈਂਟ ਕਰੋਗੇ ਤੇ ਲਾਈਕ ਕਰੋਗੇ, ਤਾਂ ਉਹਦਾ ਜਾ ਕੇ ਮੇਰੇ ਚੈਨਲ ਦੇ ਥੱਲੇ ਆ ਕੇ ਤੁਹਾਡਾ ਜਿਹੜਾ ਚੈਨਲ ਅੱਗੇ ਜਾ ਕੇ ਦਿਖਣਾ ਸ਼ੁਰੂ ਹੋ ਜਾਏਗਾ। ਮੈਂ ਵੀ ਇਹ ਜਿਹੜੀ ਮੈਥਡ ਬਣਾਇਆ, ਵੱਡੇ ਵੱਡੇ ਜਿਹੜੇ ਯੂਟਿਊਬਰ ਆ, ਉਹਨਾਂ ਨੇ ਜਾ ਕੇ ਕਮੈਂਟ ਕਰਨਾ, ਪਹਿਲਾਂ ਵੀਡੀਓ ਦੇਖ ਕੇ, ਫਿਰ ਕਮੈਂਟ ਕਰਕੇ, ਲਾਈਕ ਕਰਕੇ ਮੇਰਾ ਜਿਹੜਾ ਚੈਨਲ ਆ ਉੱਥੇ ਰਿਕਮੈਂਡ ਹੋ ਰਿਹਾ। ਇਸੇ ਤਰ੍ਹਾਂ ਹੀ ਮੇਰੀ ਜਿਹੜੀ ਗਰੋਥ ਵੱਧ ਰਹੀ ਆ। ਇਸੇ ਤਰ੍ਹਾਂ ਹੀ ਲੱਗੇ ਰਹੋ ਪਿਆਰ ਨਾਲ, ਸਤਿਕਾਰ ਨਾਲ ਤੇ ਮਿਹਨਤ, ਲਗਾਤਾਰ ਮਿਹਨਤ ਕਰੋ ਤੇ ਦੋ ਨੰਬਰ ਦਾ ਰਸਤਾ ਨਾ ਅਪਣਾਓ। ਮੇਰਾ ਕਹਿਣ ਦਾ ਭਾਵ ਇਹ ਆ ਵੀ ਬੇਫਾਇਦਾ ਕਿਸੇ ਕੋਲ ਪੈਸੇ ਨਾ ਫਸਾਓ। ਮੈਂ ਤਾਂ ਤਜਰਬਾ ਕਰ ਲਿਆ ਤੇ ਜ਼ਰੂਰ ਮੇਰੇ ਤਜਰਬੇ ਕੀਤੇ ਜ਼ਰੂਰ ਸਿੱਖੋ ਤੇ ਦੋ ਨੰਬਰ ਦਾ ਜਿਹੜਾ ਰਸਤਾ ਨਾ ਅਪਣਾਇਓ। ਬਹੁਤ ਸਾਰੇ ਮਿੱਤਰ ਪਿਆਰੇ ਜੁੜ ਰਹੇ ਆ, ਬਹੁਤ ਬਹੁਤ ਧੰਨਵਾਦ। ਤੇ ਆ ਦੇਖੋ, ਮੇਰਾ ਗੁਆਂਢੀਆਂ ਦਾ ਮੁੰਡਾ ਆਇਆ। ਹਾਂਜੀ, ਰਿਕੁਐਸਟ ਕਰਦੇ, ਚੈਨਲ ਸਬਸਕ੍ਰਾਈਬ ਕਰੋ ਸਾਡੇ ਨੂੰ। ਕਰੋ ਕਿ ਸਾਰਿਆਂ ਨੂੰ ਬੇਨਤੀ ਹੈ ਵੀ ਸਾਡਾ ਜਿਹੜਾ ਚੈਨਲ ਆ ਅੰਕਲ ਦਾ, ਉਹ ਸਬਸਕ੍ਰਾਈਬ ਕਰ ਲਓ।
ਸਾਰਿਆਂ ਨੂੰ ਬੇਨਤੀ ਆ, ਉਹ ਜਿਹੜਾ ਅੰਕਲ ਦਾ ਸਾਡਾ ਚੈਨਲ ਆ, ਉਹ ਸਬਸਕ੍ਰਾਈਬ ਕਰ ਦਿਓ।
ਹਾਂ, ਬਹੁਤ ਬਹੁਤ ਧੰਨਵਾਦ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਪਿਆਰ ਬਣਾ ਕੇ ਰੱਖਿਓ, ਇਸੇ ਤਰ੍ਹਾਂ ਹੀ ਜੁੜੇ ਰਹੀਏ। ਤੇ ਆਪ ਜੀ ਜਿਹੜੇ ਚੈਨਲ ਸਬਸਕ੍ਰਾਈਬ ਕਰ ਰਹੇ ਹੋ ਤੇ ਕਿਉਂ ਕਮੈਂਟ ਦੇ ਵਿੱਚ ਮੈਨੂੰ ਪਤਾ ਲੱਗ ਜਾਏਗਾ, ਮੈਂ ਵੀ ਜਿਹੜੀ ਬੈਕ ਸਬਸਕ੍ਰਾਈਬ ਕਰੂੰਗਾ, ਕਮੈਂਟ ਕਰੂੰਗਾ। ਤੇ ਇਸੇ ਤਰ੍ਹਾਂ ਹੀ ਪਿਆਰ ਸਤਿਕਾਰ ਬਣਾ ਕੇ ਰੱਖਿਓ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਜੁੜਦੇ ਹਾਂ ਫਿਰ ਅਗਲੇ ਲਾਈਵ ਦੇ ਵਿੱਚ। ਸਾਰਿਆਂ ਨੂੰ ਪਿਆਰ, ਸਤਿਕਾਰ ਤੇ ਪ੍ਰਮਾਤਮਾ ਸਭ ਤੇ ਆਪਣੀ ਨਜ਼ਰ ਜਿਹੜੀ ਮਿਹਰ ਦੀ ਬਣਾ ਕੇ ਰੱਖੇ, ਤੰਦਰੁਸਤੀਆਂ ਰੱਖੇ, ਤਰੱਕੀਆਂ ਬਖਸ਼ੇ ਤੇ ਇਸੇ ਤਰ੍ਹਾਂ ਹੀ ਨਿਰੰਤਰ ਜਿਹੜੀਆਂ ਗਰੋਥ ਹੈ ਜ਼ਿੰਦਗੀ ਦੇ ਵਿੱਚ, ਉਹ ਵੱਧਦੀ ਰਹੇ ਤੇ ਜਵਾਨੀਆਂ ਮਾਣੋ। ਬਹੁਤ ਬਹੁਤ ਧੰਨਵਾਦ ਜੀ।